ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਗੁਰੂ ਪਹਿਲਾ ਜਪਿਓ ਹਰ ਜੈਸੇ, ਗੁਰੂ ਪਹਿਲਾ ਜਪਿਓ ਹਰ ਜੈਸੇ। ਨਾਮ ਜਪੋ ਜੀ ਐਸੇ ਐਸੇ, ਗੁਰੂ ਪਹਿਲਾ ਜਪਿਓ ਹਰ ਜੈਸੇ, ਗੁਰੂ ਪਹਿਲਾ ਜਪਿਓ ਹਰ ਜੈਸੇ, ਗੁਰੂ ਪਹਿਲਾ ਜਪਿਓ ਹਰ ਜੈਸੇ, ਗੁਰੂ ਪਹਿਲਾ ਜਪਿਓ ਹਰ ਜੈਸੇ।
ਬਹੁਤ ਹੀ ਸਹੀ ਡਾਇਰੈਕਸ਼ਨ ਦੇ ਵਿੱਚ ਹੈ। ਸੋ ਜਿੱਥੇ ਅਸੀਂ ਸਨਮਾਨਯੋਗ ਮਾਤਾ ਗੁਜਰ ਕੌਰ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਮਾਣ ਰਹੇ ਹਾਂ, ਉੱਥੇ ਇਸ ਬੱਚੀ ਦੇ ਮਾਤਾ ਪਿਤਾ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਇਆ, ਤੇ ਹੋਰ ਵੀ ਮਾਤਾ ਪਿਤਾ ਇਹਨਾਂ ਤੋਂ ਪ੍ਰੇਰਨਾ ਲੈ ਕਰਕੇ ਆਪਣੇ ਬੱਚਿਆਂ ਨੂੰ ਇਸ ਰਾਹ ਤੇ ਤੋਰਨ ਦੀ ਕੋਸ਼ਿਸ਼ ਕਰੋ। ਸੋ ਹੁਣ ਸਾਡੇ ਕੋਲ ਡੋਲੀ ਭੈਣ ਜੀ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ, ਹਮ ਦੀਨ ਭਿਖਾਰੀ ਰਾਮ, ਹਮ ਦੀਨ ਭਿਖਾਰੀ ਰਾਮ, ਹਮ ਦੀਨ ਭਿਖਾਰੀ ਰਾਮ, ਤੂੰ ਸਮਰੱਥ ਸਦਾ, ਤੂੰ ਸਮਰੱਥ ਸਦਾ, ਤੂੰ ਸਮਰੱਥ ਸਦਾ, ਤੂੰ ਸਮਰੱਥ ਸਦਾ। ਹਮ ਦੀਨ ਭਿਖਾਰੀ, ਭਿਖਾਰੀ ਰਾਮ, ਹਮ ਦੀਨ ਭਿਖਾਰੀ ਰਾਮ, ਤੂੰ ਸਮਰੱਥ ਸਦਾ, ਤੂੰ ਸਮਰੱਥ ਸਦਾ, ਤੂੰ ਸਮਰੱਥ ਸਦਾ, ਤੂੰ ਸਮਰੱਥ।
ਸਤਨਾਮ ਕੌਰ ਭੈਣ ਜੀ ਆਪ ਜੀਆਂ ਦੇ ਦਰਸ਼ਨ ਕਰਨਗੇ ਸ਼ਬਦ ਕੀਰਤਨ ਦੇ ਦੁਆਰਾ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ। ਤੁਧ ਆਗੇ ਅਰਦਾਸ।
ਆਪੇ ਨਦਰ ਕਰੇ, ਆਪੇ ਨਦਰ ਕਰੇ, ਜਪੋ। ਆਪੇ ਨਦਰ ਕਰੇ, ਆਪੇ ਨਦਰ ਕਰੇ, ਆਪੇ ਨਦਰ ਕਰੇ, ਆਪੇ ਨਦਰ ਕਰੇ, ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ। ਕਿਰਪਾ। ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਵਣ ਕੰਤੇ ਪਾਵੇ,
ਨਾਨਕ ਕਾਵਣ ਕੰਤੇ ਪਾਵੇ,
ਨਾਨਕ ਕਾਵਣ ਕੰਤੇ ਪਾਵੇ, ਨਾਨਕ ਕਾਵਣ
ਕੰਤੇ
ਪਾਵੇ, ਆਪੇ ਹੀ ਲਾਗੇ, ਆਪੇ ਹੀ ਲਾਗੇ, ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ। ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ। ਏ ਤਨ ਮਾਇਆ ਬਾਹਿਆ ਕਿਆ ਰੇ, ਜਪੋ।
ਤਨ ਮਾਇਆ
ਏ ਤਨ ਮਾਇਆ ਪਾ ਗਿਆ ਪਿਆਰੇ, ਲੀਕੜਾ ਨਾ ਪਰਵਾਏ। ਮੇਰੇ ਗਲਤ ਨ ਪਾਵੇ ਚੋਲੜਾ ਪਿਆਰੇ, ਕਿਉ ਤਨ ਸੇ ਜਾਏ। ਮੇਰੇ ਗਲਤ ਨਾ ਚੋਲੜਾ ਪਿਆਰੇ, ਕਿਉ ਤਨ ਸੇ ਜਾਏ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੀ, ਆਪੇ ਨਦਰ ਕਰੀ, ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੀ, ਆਪੇ ਨਦਰ ਕਰੀ।
ਕੀ ਆਸੀਸ। ਨਿਮਖ ਨ ਵਿਸਰਉ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਸੁਖ।
ਰੂਪੇ ਲਾਜ ਹਰ ਜੈਸੇ। ਕਹੋ ਕਬੀਰ ਬਚ ਸਾਰੰਗ ਪਾਣੀ, ਕਹੋ ਕਬੀਰ ਬਚ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਨਾਮ ਜਪੋ ਜੀ ਐਸੇ ਐਸੇ, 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 ਗੁਰੂ ਪਹਿਲਾ ਜਪਿਓ ਹਰ ਜੈਸੇ, ਗੁਰੂ ਪਹਿਲਾ ਜਪਿਓ ਹਰ ਜੈਸੇ।
ਸਾਹਿਬ ਗੁਰੂ ਪਿਤਾ ਜੀ, ਤੁਹਾਡੇ ਤੋਂ ਵੱਡਾ ਸੰਤ ਸਿਪਾਹੀ ਕੌਣ ਹੈ? ਇਸ ਕਰਕੇ ਤੁਸੀਂ ਹੀ ਇਹਨਾਂ ਦੇ ਧਰਮ ਨੂੰ ਸੰਕਟ ਦੇ ਵਿੱਚੋਂ ਬਚਾਓਗੇ, ਬਰਕਰਾਰ ਰੱਖੋਗੇ। ਤੇ ਸੱਚ ਜਾਣਿਓ, ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਾਣਿਆ ਕਿ ਹੁਣ ਮੇਰਾ ਸਾਹਿਬਜ਼ਾਦਾ ਸਿੱਖ ਕੌਮ ਦੀ ਵਾਗਡੋਰ ਸੰਭਾਲਣ ਦੇ ਲਾਇਕ ਹੋ ਗਿਆ ਹੈ, ਹੁਣ ਮੇਰਾ ਸਾਹਿਬਜ਼ਾਦਾ ਗੁਰਤਾ ਗੱਦੀ ਤੇ ਬੈਠਣ ਦੇ ਲਾਇਕ ਹੋ ਗਿਆ ਹੈ। ਤੇ ਉਸ ਵਕਤ ਮਾਤਾ ਗੁਜਰ ਕੌਰ ਜੀ ਵੀ ਸਭ ਕੁਝ ਵੇਖਦੇ ਤੇ ਸੁਣਦੇ ਪਏ ਨੇ। ਉਹਨਾਂ ਨੇ ਵੀ ਆਪਣੇ ਜੀਵਨ ਦੇ ਅੰਦਰ ਜਦੋਂ ਇਸ ਨੂੰ ਵੇਖਿਆ, ਸੁਣਿਆ, ਤੇ ਉਹਨਾਂ ਦੇ ਮਨ ਅੰਦਰ ਰਤਾ ਸ਼ੰਕਾ ਨਹੀਂ ਆਇਆ ਕਿ ਪੁੱਤ ਨੇ ਇਹ ਕੀ ਕਹਿ ਦਿੱਤਾ ਹੈ, ਮੈਂ ਕਿਵੇਂ ਆਪਣੇ ਸੁਹਾਗ ਨੂੰ ਇਸ ਕਨਸੈਪਟ ਦੇ ਲਈ ਭੇਜ ਕਰਕੇ ਕਿਵੇਂ ਮੈਂ ਮੰਨ ਲਓ ਆਪਣੇ ਸਿਰ ਤੋਂ ਆਪਣੇ ਸਿਰ ਦੇ ਸਾਈਂ ਨੂੰ ਨਿਛਾਵਰ ਕਰ ਸਕਦੀ ਹਾਂ। ਇਵੇਂ ਦੀ ਕੋਈ ਸੋਚ ਵਿਚਾਰ ਨਹੀਂ, ਬਲਕਿ ਮਾਤਾ ਜੀ ਨੇ ਵੀ ਗੋਬਿੰਦ ਰਾਏ ਦੇ ਇਸ ਫੈਸਲੇ ਵਿੱਚ ਸਹਿਮਤੀ ਪ੍ਰਗਟਾਈ ਹੈ। ਅਖੀਰ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੋਂ ਰਵਾਨਾ ਹੋਣ ਲੱਗਦੇ ਨੇ ਤੇ ਮਾਤਾ ਗੁਜਰ ਕੌਰ ਜੀ ਆਪਣੇ ਪਤੀ ਪਰਮੇਸ਼ਰ ਦੇ ਅੱਗੇ ਹੱਥ ਜੋੜ ਕੇ ਆਖਦੇ ਨੇ, ਐ ਪਤੀ ਪਰਮੇਸ਼ਰ, ਆਪ ਜੀ ਦੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪ੍ਰੀਤ ਨਿਭ ਗਈ ਹੈ ਤੇ ਅਰਦਾਸ ਬੇਨਤੀ ਕਰਿਓ ਮੇਰੀ ਵੀ ਨਿਭ ਜਾਏ। ਤੇ ਗੁਰੂ ਪਿਆਰਿਓ, ਉਸ ਵਕਤ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਖਣ ਲੱਗੇ, ਗੁਜਰ ਕੌਰ, ਆਉਣ ਵਾਲੇ ਸਮੇਂ ਦੇ ਅੰਦਰ ਇਹ ਸ਼ਹਾਦਤਾਂ ਦਾ ਦੌਰ ਚੱਲਣਾ ਈ, ਤੂੰ ਇਹ ਸ਼ਹਾਦਤਾਂ ਆਪਣੀਆਂ ਅੱਖਾਂ ਦੇ ਨਾਲ ਵੇਖਣੀਆਂ ਨੇ ਤੇ ਤੂੰ ਵੀ ਇਸੇ ਹੀ ਸਫ਼ਰ ਦਾ ਮੁਕਾਮ ਹਾਸਲ ਕਰਨਾ ਹੈ। ਉਹਦੇ ਵਾਸਤੇ ਤੂੰ ਆਪਣੇ ਆਪ ਨੂੰ ਤਿਆਰ ਕਰ ਲੈ, ਆਪਣੇ ਆਪ ਨੂੰ ਪਰਪੱਕ ਕਰ ਲੈ। ਸੋ ਸਮਾਂ ਅੱਗੇ ਇਜਾਜ਼ਤ ਨਹੀਂ ਦੇ ਰਿਹਾ, ਫਿਰ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਇਸੇ ਲੜੀ ਨੂੰ ਅੱਗੇ ਤੋਰ ਲਵਾਂਗੇ ਕਿ ਕਿਵੇਂ ਮਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਪਰਵਰਿਸ਼ ਕੀਤੀ ਹੈ, ਕਿਵੇਂ ਕਿਵੇਂ ਉਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਮੌਜੂਦਾ ਸਰਕਾਰ ਦੇ ਨਾਲ ਮੱਥਾ ਲਾਉਣ ਦੀ ਤਾਕੀਦ ਪਰਪੱਕ ਕਰਵਾਈ ਹੈ। ਪਰ ਮੈਂ ਅਖੀਰ ਤੇ ਬੇਨਤੀ ਜ਼ਰੂਰ ਕਰਾਂਗਾ ਅੱਜ ਦੀਆਂ ਮਾਵਾਂ ਤੇ ਦਾਦੀਆਂ ਮਾਵਾਂ ਨੂੰ ਕਿ ਉਹਨਾਂ ਦੇ ਵਾਸਤੇ ਮਾਤਾ ਗੁਜਰ ਕੌਰ ਜੀ ਬਹੁਤ ਵੱਡੀ ਸਿੱਖਿਆ ਦਾ ਸਰੋਤ ਨੇ। ਜਿਵੇਂ ਦਾਦੀ ਮਾਂ ਮਾਤਾ ਗੁਜਰ ਕੌਰ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਤਾਲੀਮ ਪਰਪੱਕ ਕਰਵਾਈ ਆ, ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਫੌਲਾਦੀ ਹਿਰਦਾ ਇੰਨਾ ਫੌਲਾਦ ਦੇ ਨਾਲ, ਦ੍ਰਿੜਤਾ ਦੇ ਨਾਲ ਭਰ ਦਿੱਤਾ ਕਿ ਅੱਜ ਤੱਕ ਅੱਸੀ ਅੱਸੀ ਸਾਲ ਦੇ ਲੋਕ ਵੀ ਉਹ ਕੰਮ ਨਹੀਂ ਕਰ ਪਾਏ ਜੋ ਕੰਮ ਛੋਟੇ ਸਾਹਿਬਜ਼ਾਦਿਆਂ ਨੇ ਸੱਤ ਸਾਲ ਤੇ ਨੌ ਸਾਲ ਦੀ ਉਮਰ ਵਿੱਚ ਕਰ ਦਿੱਤਾ ਹੈ। ਉਹਦੇ ਪਿੱਛੇ ਪਾਵਨ ਬਾਣੀ ਦੀ ਗੁੜ੍ਹਤੀ ਹੈ, ਪਾਵਨ ਬਾਣੀ ਦੀ ਲੋਰੀ ਹੈ। ਇਸ ਕਰਕੇ ਜਿੰਨੀਆਂ ਵੀ ਮਾਤਾਵਾਂ, ਦਾਦੀਆਂ ਮਾਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀਨ ਨੇ, ਜਾਂ ਆਪੋ ਆਪਣੇ ਘਰਾਂ ਦੇ ਵਿੱਚ ਬੈਠ ਕਰਕੇ ਲਾਈਵ ਦੇਖ ਰਹੀਆਂ ਨੇ, ਜਾਂ ਪੰਜਾਬ ਦੀ ਧਰਤੀ ਤੇ ਵੀ ਲਾਈਵ ਚੱਲ ਰਿਹਾ ਉਹ ਵੇਖ ਰਹੀਆਂ ਨੇ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਵੀ ਆਪਣੀ ਇਸ ਪਨੀਰੀ ਨੂੰ ਸਾਂਭ ਲਈਏ ਤੇ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਦਾ ਰੂਪ ਦੇ ਦਈਏ, ਕਿਉਂਕਿ ਜਦੋਂ ਅਸੀਂ ਇਕੱਲੇ ਆਉਂਦੇ ਹਾਂ ਗੁਰੂ ਜੀ ਦੇ ਦਰਬਾਰ ਵਿੱਚ, ਗੁਰੂ ਸਾਨੂੰ ਪੁੱਛਦੇ ਹੋਣਗੇ, ਫਤਿਹ ਸਿੰਘ ਤੈਨੂੰ ਦੇ ਕੇ ਗਿਆ ਸਾਂ, ਫਤਿਹ ਸਿੰਘ ਮੇਰਾ ਕਿੱਥੇ ਆ? ਜਦੋਂ ਅਸੀਂ ਆਪਣੇ ਬੱਚਿਆਂ ਦੀ ਬਾਬਾ ਫਤਿਹ ਸਿੰਘ ਜੀ ਦੇ ਰੂਪ ਵਿੱਚ ਤਿਆਰੀ ਕਰਕੇ ਲੈ ਕੇ ਆਵਾਂਗੇ ਗੁਰੂ ਘਰ ਵਿੱਚ, ਫਿਰ ਗੁਰੂ ਜੀ ਨੂੰ ਪੁੱਛਣ ਦੀ ਲੋੜ ਨਹੀਂ ਪਏਗੀ। ਪਰ ਅੱਜ ਜਦੋਂ ਅਸੀਂ ਇਕੱਲੇ ਆਉਂਦੇ ਹਾਂ ਨਾ, ਸਾਨੂੰ ਜ਼ਰੂਰ ਪੁੱਛਦੇ। ਖੁੱਲੀ ਹੋਈ ਹੈ, ਉਸ ਦੇ ਅੰਦਰ ਸੱਤ ਦਸੰਬਰ ਨੂੰ ਬਿਰਧ ਗੁਟਕੇ ਸਾਹਿਬਾਨ ਅਤੇ ਧਾਰਮਿਕ ਪੋਥੀਆਂ ਜਾਂ ਬਾਣੀ ਦੀਆਂ ਪੋਥੀਆਂ ਦੇ ਸੰਸਕਾਰ ਗੁਰਮਰਿਆਦਾ ਅਨੁਸਾਰ ਗਿਆਰਾਂ ਵਜੇ ਤੋਂ ਲੈ ਕਰਕੇ ਚਾਰ ਵਜੇ ਤੱਕ ਹੋਣਗੇ। ਜੋ ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਦਸ ਵਜੇ ਤੱਕ ਉਸ ਕਾਲੀ ਬਾਰੀ ਸ਼ਾਂਤੀ ਭੂਮੀ ਸ਼ਮਸ਼ਾਨ ਘਾਟ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ। ਅਤੇ ਨਾਲ ਹੀ ਬੇਨਤੀ ਹੈ ਕਿ ਸੰਗਤ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੇ, ਕਿਉਂਕਿ ਉੱਥੇ ਜਿੰਨੀਆਂ ਵੀ ਪੋਥੀਆਂ ਜਾਂ ਗੁਟਕੇ ਸਾਹਿਬ ਨੇ ਉਹਨਾਂ ਨੂੰ ਘਿਓ ਲਾਉਣ ਦੀ ਵੀ ਸੇਵਾ ਜਿਹੜੀ ਉਹ ਸੰਗਤ ਨੇ ਕਰਨੀ ਹੈ, ਤਾਂ ਕਿ ਜੋ ਸੰਸਕਾਰ ਹੈ ਚੰਗੀ ਤਰ੍ਹਾਂ ਦੇ ਨਾਲ ਹੋ ਸਕੇ। ਅਤੇ ਨਾਲ ਹੀ ਸੰਗਤ ਦੇ ਵੱਲੋਂ ਸੁਖਮਨੀ ਸਾਹਿਬ ਦੇ ਜਾਪ ਹੋਣਗੇ ਅਤੇ ਉਪਰੰਤ ਗੁਰਦੁਆਰਾ ਗੁਰੂ ਨਾਨਕ ਧਰਮ ਪ੍ਰਚਾਰ ਥਾਪਰਾ ਦੇ ਰਾਗੀ ਸਿੰਘ ਅਤੇ ਕਥਾਵਾਚਕ ਵੀ ਉਸ ਸਮਾਰੋਹ ਦੇ ਵਿੱਚ ਪਹੁੰਚਣਗੇ ਅਤੇ ਇਸ ਦਾ ਅਟੁੱਟ ਲੰਗਰ ਚੱਲੇਗਾ। ਸੋ ਨਾਲ ਬੇਨਤੀ ਹੈ ਕਿ ਜਿਸ ਜਿਸ ਸੰਗਤ ਨੇ ਉੱਥੇ ਪਹੁੰਚਣਾ ਹੋਵੇ ਇਸ ਕਾਲੀ ਬਾਰੀ ਸ਼ਾਂਤੀ ਭੂਮੀ ਸ਼ਮਸ਼ਾਨ ਘਾਟ ਵਿਖੇ, ਉਹ ਆਪੋ ਆਪਣੇ ਨਾਮ ਜ਼ਰੂਰ ਨੋਟ ਕਰਵਾ ਦੇਣ, ਕਿਉਂਕਿ ਸੰਗਤ ਦੀ ਗਿਣਤੀ ਦੇ ਮੁਤਾਬਕ ਹੀ ਵਹੀਕਲਾਂ ਦਾ ਪ੍ਰਬੰਧ ਕੀਤਾ ਜਾਵੇਗਾ, ਵੈਨ ਆਦਿਕ ਦਾ ਪ੍ਰਬੰਧ ਉਹਨਾਂ ਦੀ ਗਿਣਤੀ ਦੇ ਮੁਤਾਬਕ ਹੋਵੇਗਾ। ਇਸ ਕਰਕੇ ਬੇਨਤੀ ਹੈ ਕਿ ਸੰਗਤ ਜ਼ਰੂਰ ਆਪੋ ਆਪਣੇ ਨਾਮ ਨੋਟ ਕਰਵਾਉਣ ਦੀ ਕਿਰਪਾਲਤਾ ਕਰਨ, ਤਾਂ ਕਿ ਬਹੁਤਾਤ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਇਸ ਦਾ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰਵੇਂ ਸਾਹਿਬ ਐਸਾ ਰੰਗ ਨ ਠੀਕ, ਜਿਨ ਕੇ ਚੋਲੇ ਰਖ ਲੈ ਪਿਆਰ, ਉਹ ਕਰਜ਼ ਤਿਨਾ ਕੇ ਪਾਸ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਵਾਹਿਗੁਰੂ ਧੂੜ ਤਿਨਾ ਕੀ ਦੇਰ ਲਗੀ, ਕਹੋ ਨਾਨਕ ਕੀ ਅਰਦਾਸ। ਪੜੋ ਧੂੜ ਤਿਨਾ ਕੀ ਦੇਰ ਲਗੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਜਪੋ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਆਪੇ ਨਦਰ ਕਰੇ, ਆਪੇ ਨਦਰ ਕਰੇ, ਆਪੇ ਨਦਰ ਕਰੇ।
ਬੇੜੇ ਕੋ ਪਾਰ ਲਗਾਵੇ, ਨਾਮ ਜਪੋ ਜੀ ਐਸੇ ਐਸੇ,
ਨਾਮ ਜਪੋ ਜੀ ਐਸੇ ਐਸੇ,
ਨਾਮ ਜਪੋ ਜੀ ਐਸੇ ਐਸੇ, ਨਾਮ ਜਪੋ ਜੀ ਐਸੇ ਐਸੇ। ਗੁਰੂ ਪਹਿਲਾ ਜਪਿਓ ਹਰ ਜੈਸੇ, ਗੁਰੂ ਪਹਿਲਾ ਜਪਿਓ ਹਰ ਜੈਸੇ। ਨਾਮ ਜਪੋ ਜੀ ਐਸੇ ਐਸੇ, ਗੁਰੂ ਪਹਿਲਾ ਜਪਿਓ ਹਰ ਜੈਸੇ, ਗੁਰੂ ਪਹਿਲਾ ਜਪਿਓ ਹਰ ਜੈਸੇ। ਗੁਰ ਪ੍ਰਸਾਦ ਐਸੀ ਬੂੰਦ ਸਮਾਣੀ, ਗੁਰ ਪ੍ਰਸਾਦ ਐਸੀ ਬੂੰਦ ਸਮਾਣੀ। ਗੁਰੂ ਪਹਿਲਾ ਜਪਿਓ ਹਰ ਜੈਸੇ। ਕਹੋ ਕਬੀਰ ਬਚ ਸਾਰੰਗ ਪਾਣੀ, ਕਹੋ ਕਬੀਰ ਬਚ ਸਾਰੰਗ ਪਾਣੀ। ਉਰਵਾਰ ਪਾਰ ਸਭ ਏਕੋ ਦਾਨੀ। ਨਾਮ ਜਪੋ ਜੀ ਐਸੇ ਐਸੇ, ਨਾਮ ਜਪੋ ਜੀ ਐਸੇ ਐਸੇ, ਨਾਮ ਜਪੋ ਜੀ ਐਸੇ ਐਸੇ, ਨਾਮ ਜਪੋ ਜੀ ਐਸੇ ਐਸੇ। ਡੂਬੈ ਲਾਜ ਪੀਓ ਹਰ ਜੈਸੇ, ਡੂਬੈ ਲਾਜ ਪੀਓ ਹਰ ਜੈਸੇ।
ਮੇਰਗੇ ਸਾਹਿਬ ਐਸਾ ਰੰਗ ਨ ਜਿਨ ਕੇ ਚੋਲੇ ਰਖੜੇ ਪਿਆਰੇ, ਉਹ ਕੰਤ ਤਿਨਾ ਕੇ ਪਾਸ। ਜਿਨ ਕੇ ਚੋਲੇ ਰਖੜੇ ਪਿਆਰੇ, ਕੰਤ ਤਿਨਾ ਕੇ ਪਾਸ। ਵਾਹਿਗੁਰੂ ਧੂੜ ਤਿਨਾ ਕੀ ਦੇਵ ਲਗੀ, ਕਹੋ ਨਾਨਕ ਕੀ ਅਰਦਾਸ। ਪੜੋ ਧੂੜ ਤਿਨਾ ਕੀ ਦੇਵ ਲਗੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਜ਼ਰ ਕਰੇ। ਜਪੋ ਆਪੇ ਸਾਜੇ ਆਪੇ ਰੰਗੇ ਆਪੇ ਨਜ਼ਰ ਕਰੇ, ਆਪੇ ਨਜ਼ਰ ਕਰੇ, ਆਪੇ ਨਜ਼ਰ ਕਰੇ, ਆਪੇ ਨਜ਼ਰ ਕਰੇ।